ਜੈ ਵੀਰ ਬਜਰੰਗੇ,
ਹਰ ਹਰ ਮਹਾਦੇਵ,
ਮਹਾਦੇਵ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ ਜੀ। ਮੈਂ ਕੌਸ਼ਲ ਸ਼ਰਮਾ, ਰਾਸ਼ਟਰੀ ਸੰਯੋਜਕ ਤੇ ਪੰਜਾਬ ਪ੍ਰਧਾਨ। ਅੱਜ ਅਸੀਂ ਗੋਲਡੀ ਧੁੰਨਾ ਜੀ ਦੀ ਨਿਯੁਕਤੀ ਕੀਤੀ ਹੈ। ਇਹਨਾਂ ਨੂੰ ਪਦ ਦਿੱਤਾ, ਰਾਸ਼ਟਰੀ ਯੂਥ ਦਾ ਜਨਰਲ ਸੈਕਟਰੀ ਲਗਾਇਆ ਤੇ ਅਸੀਂ ਉਮੀਦ ਕਰਦੇ ਹਾਂ ਕਿ ਇਹ ਸ਼ਿਵ ਸੈਨਾ ਹਿੰਦੂ ਟਕਸਾਲੀ 'ਚ ਦਿਲੋਂ ਤਨੋਂ ਮਨੋਂ ਕੰਮ ਕਰਨਗੇ ਤੇ ਪਾਰਟੀ ਨੂੰ ਅੱਗੇ ਵਧਾਉਣਗੇ। ਅੱਜ ਜੋ ਕਿ ਛੱਬੀ ਜਨਵਰੀ ਹੈ, ਅਸੀਂ ਸ਼ਹਿਰ ਵਾਸੀਆਂ ਨੂੰ ਛੱਬੀ ਜਨਵਰੀ ਦੀ ਬਹੁਤ ਬਹੁਤ ਵਧਾਈ ਦਿੰਦੇ ਹਾਂ ਤੇ ਦੇਸ਼ ਨੂੰ ਬਹੁਤ ਜ਼ਿਆਦਾ ਵਧਾਈ ਦਿੰਦੇ ਹਾਂ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ ਜੀ। ਅੱਜ ਕੌਸ਼ਲ ਸ਼ਰਮਾ ਜੀ ਨੇ ਮੈਨੂੰ ਜਿਹੜਾ ਅਹੁਦਾ ਦੇ ਕੇ, ਪਦ ਦੇ ਕੇ ਮੈਨੂੰ ਸਨਮਾਨਿਤ ਕੀਤਾ ਹੈ। ਮੈਂ ਆਪਣੀ ਤਨਦੇਹੀ ਨਾਲ, ਤਨ ਮਨ ਦੇ ਨਾਲ, ਮੋਢੇ ਨਾਲ ਮੋਢਾ ਜੋੜ ਕੇ ਇਹਨਾਂ ਦੇ ਨਾਲ ਚੱਲਾਂਗਾ। ਜਿੱਥੇ ਮੇਰੀ ਡਿਊਟੀ ਲਾਉਣਗੇ, ਜਿਹੜਾ ਕੰਮ ਦੇ ਕਹਿਣਗੇ, ਉਹ ਇਹਨਾਂ ਦੇ ਨਾਲ ਜਾ ਕੇ ਕਰਾਂਗਾ ਔਰ ਤਨੋਂ ਮਨੋਂ ਚੱਲਾਂਗਾ ਨਾਲ ਜੀ।
ਮੈਂ ਵਿਵੇਕ ਅਰੋੜਾ, ਜਨਰਲ ਸਕੱਤਰ ਪੰਜਾਬ, ਸ਼ਿਵ ਸੈਨਾ ਹਿੰਦੂ ਟਕਸਾਲੀ। ਅੱਜ ਰਵਿੰਦਰ ਕੁਮਾਰ ਲਾਇਸ ਗੋਲਡੀ ਧੁੰਨਾ ਜੀ ਸਾਡੇ 'ਚ ਸ਼ਾਮਲ ਹੋਏ ਨੇ। ਸਾਡੇ ਰਾਸ਼ਟਰੀ ਸੰਯੋਜਕ ਤੇ ਪੰਜਾਬ ਪ੍ਰਧਾਨ ਕੌਸ਼ਲ ਸ਼ਰਮਾ ਜੀ ਨੇ ਉਹਨਾਂ ਨੂੰ ਰਾਸ਼ਟਰੀ ਜਨਰਲ ਸੈਕਟਰੀ ਦਾ ਅਹੁਦਾ ਦਿੱਤਾ ਹੈ ਯੂਥ ਦੇ ਵਿੱਚ। ਮੈਂ ਉਹ ਸਾਡੀ ਪਾਰਟੀ 'ਚ ਆਏ ਨੇ, ਸਾਨੂੰ ਬਹੁਤ ਖੁਸ਼ੀ ਹੈ ਔਰ ਮੈਂ ਗੋਲਡੀ ਵੀ ਕੋਲ ਇਹੋ ਆਸ ਕਰਨਾ ਕਿ ਉਹ ਤਨਦੇਹੀ ਦੇ ਨਾਲ ਸਾਰਾ।